ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਮੇਰੇ ਵੱਲੋਂ ਸਾਰੇ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ, ਉਹ ਲੈ ਕੇ ਆਪਾਂ ਆਰੀ ਹੈਂਡ ਮਿਕਸ ਤੇ ਇਕੱਲੇ ਮਸ਼ੀਨ ਤੇ ਪੈਚ ਵਰਕ ਦੇ। ਜਿਹੜੇ ਆਪਾਂ ਇਹ ਸੂਟ ਲੈ ਕੇ ਆਏ ਅੱਜ, ਬਹੁਤ ਹੀ ਸੋਹਣੇ ਸੂਟ ਨੇਗੇ, ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਇਹ ਆਪਾਂ ਜਿਹੜੇ ਸੂਟ ਨੇ ਦੁਪੱਟਿਆਂ ਦੇ ਨਾਲ ਰੈਡੀ ਕੀਤੇ ਨੇਗੇ, ਕੁਝ ਕੁ ਕਸਟਮਰਾਂ ਦੇ ਸੂਟ ਨੇ, ਕੁਝ ਕੁ। ਜੇਕਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਇਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ, ਤੇ ਜਿਹੜੇ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਸਿਲਾਈ ਕਰਵਾ ਕੇ ਮੰਗਵਾਉਣਾ ਚਾਹੁੰਦੇ ਤਾਂ ਆਪਾਂ ਸਿਲਾਈ ਵੀ ਕਰਕੇ ਭੇਜ ਦਾਂਗੇ, ਤੇ ਜੇਕਰ ਤੁਸੀਂ ਬਿਨਾਂ ਸਿਲਾਈ ਤੋਂ ਅਨਸਟਿਚ ਮੰਗਵਾਉਣਾ ਚਾਹੁੰਦੇ ਹੋ ਤਾਂ ਆਪਾਂ ਅਨਸਟਿਚ ਵੀ ਜਿਹੜਾ ਭੇਜ ਸਕਦੇ ਹਾਂਗੇ। ਆਪਣਾ ਦੇਖੋ ਇੱਕ ਚੈਨਲ ਹੈਗਾ ਜੀ Kamal fashion suit, ਜਿਹੜੇ ਨੂੰ ਚੈਨਲ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਹੈਗਾ। ਮੈਨੂੰ ਉਮੀਦ ਹੈ ਵੀ ਤੁਸੀਂ ਸਾਡੇ ਨਵੇਂ ਚੈਨਲ ਨੂੰ ਵੀ ਇਦਾਂ ਹੀ ਪਿਆਰ ਦਿਓਗੇ। ਮੇਰਾ ਦੂਸਰਾ ਚੈਨਲ ਹੈਗਾ ਕਮਲ ਸੌਰੀ ਸਿੱਧੂ ਬੁਟੀਕ ਜੋਗਾ। ਸਿੱਧੂ ਬੁਟੀਕ ਜੋਗਾ ਮੇਰਾ ਦੂਸਰਾ ਚੈਨਲ ਹੈਗਾ, ਤੇ ਜਿਹਦਾ ਆਪਾਂ ਨੇਮ ਆ ਸਾਰਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਲਿਖਾਂਗੇ ਤੇ ਉਹਦਾ ਲਿੰਕ ਵੀ ਮੈਂਸ਼ਨ ਕਰਾਂਗੇ। ਤਾਂ ਤੁਸੀਂ ਉਹ ਚੈਨਲ ਤੇ ਜਾ ਕੇ ਵੀ ਜਿਹੜਾ ਆਪਣੇ ਵੀਡੀਓਜ਼ ਦੇਖ ਸਕਦੇ ਹੋ। ਉਹਦੇ ਉੱਪਰ ਸਿਰਫ ਆਪਣੇ ਸੂਟਾਂ ਦੇ ਵੀਡੀਓ ਹੋਣਗੀਆਂ, ਤੇ ਉਹਨਾਂ ਸੂਟਾਂ ਜਿੰਨਾ ਸੂਟਾਂ ਨੂੰ ਦੇਖ ਕੇ ਤੁਸੀਂ ਘਰ ਬੈਠੇ ਆਰਡਰ ਕਰ ਸਕਦੇ ਹੋਗੇ। ਕੋਈ ਵੀ ਸੂਟ ਮੰਗਵਾਉਣਾ ਚਾਹੁੰਦੇ, ਸਾਡੇ ਉਸ ਚੈਨਲ ਤੇ ਵੀ ਦੇਖ ਸਕਦੇ ਹੋ। ਤੇ ਸਾਡੇ ਜਿਹੜਾ Kamal fashion suit channel ਹੈ, ਇਹਨੂੰ ਜਿਵੇਂ ਤੁਸੀਂ ਭਰਵਾਂ ਪਿਆਰ ਦਿੱਤਾ, ਮੈਨੂੰ ਉਮੀਦ ਹੈ ਵੀ ਤੁਸੀਂ ਸਾਡੇ ਕਮਲ ਜੋਗਾ ਸਿੱਧੂ ਬੁਟੀਕ ਨੂੰ ਵੀ ਐਸੇ ਤਰ੍ਹਾਂ ਹੀ ਪਿਆਰ ਦਿਓਗੇ। ਤੇ ਚੈਨਲ ਤੇ ਜੇਕਰ ਨਵੇਂ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਕਿ ਨਵੀਂ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ। ਪਲੀਜ਼ ਸਾਡੇ ਨਵੇਂ ਚੈਨਲ ਨੂੰ ਵੀ ਫੋਲੋ ਕਰਿਓ ਤੇ ਨਵੇਂ ਚੈਨਲ ਨੂੰ ਦੇਖ ਕੇ ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜਿਸ ਤਰ੍ਹਾਂ ਸਾਡੇ ਇਸ ਚੈਨਲ ਦੇ ਉੱਪਰ ਸਬਸਕ੍ਰਾਈਬਰ ਸਾਡੇ ਵਧੇ ਨੇ, ਤੇ ਉਸੇ ਲੋਟ ਹੀ ਸਾਡੇ ਦਿਲ ਦਾ ਆਪਣਾ ਦੂਸਰੇ ਚੈਨਲ ਦੇ ਉੱਪਰ ਵੀ ਵਧਣ। ਆਪਾਂ ਇਹੀ ਵੀਡੀਓ ਦੂਸਰੇ ਚੈਨਲ ਦੇ ਉੱਪਰ ਵੀ ਅਪਲੋਡ ਕਰਿਆ ਕਰਾਂਗੇ, ਕਿਉਂਕਿ ਉਹ ਚੈਨਲ ਸਿਰਫ ਆਪਣੇ ਸੂਟਾਂ ਲਈ ਹੈਗਾ, ਤੇ ਇਹ ਚੈਨਲ ਦੇ ਉੱਪਰ ਆਪਾਂ ਦੇਖੋ ਸਟਿਚਿੰਗ ਦਾ ਕੰਮ ਵੀ ਕਰਦੇ ਆ, ਤੇ ਜਿਹੜਾ ਆਪਾਂ ਸੂਟਾਂ ਦਾ ਆਪਣਾ ਵਰਕ ਵਰਕ ਦਾ ਕੰਮ ਹੈ, ਇਹ ਵੀ ਕਰਦੇ ਆ। ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਵੀਡੀਓ ਬਹੁਤ ਜ਼ਿਆਦਾ ਪਸੰਦ ਆਈ ਹੋਊ ਆਊਗੀ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਇਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਗਏ WhatsApp number ਦੇ ਉੱਪਰ ਸੈਂਡ ਕਰ ਸਕਦੇ ਹੋ, ਤੇ ਸਾਡੇ ਸਿੱਧੂ ਬੁਟੀਕ ਜੋਗਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਉੱਥੋਂ ਵੀ ਆਪਣੇ ਨਵੇਂ ਨਵੇਂ ਸੂਟ ਦੇਖ ਕੇ ਤੁਸੀਂ ਘਰ ਬੈਠੇ ਆਰਡਰ ਕਰ ਸਕਦੇ ਹੋਗੇ। ਆਪਾਂ ਉਹਦਾ ਲਿੰਕ ਹੈ ਜਿਹੜਾ ਆਪਾਂ ਨਾਲ ਮੈਂਸ਼ਨ ਕਰਾਂਗੇ, ਤਾਂ ਤੁਸੀਂ ਉਹ ਚੈਨਲ ਤੇ ਜਾ ਕੇ ਉਸ ਚੈਨਲ ਨੂੰ ਵੀ ਜਿਹੜਾ ਤੁਸੀਂ ਫੋਲੋ ਕਰ ਸਕਦੇ ਹੋਗੇ। ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਸਾਰੇ ਨੈਚੁਰਲ ਕਰੇਪ ਦੇ ਉੱਪਰ ਨੇ, ਆਰੀ ਹੈਂਡ ਮਿਕਸ ਹੈਗਾ। ਮਿਰਨ ਨਾਲ ਆਪਾਂ ਪੈਚ ਵਰਕ ਦੇ ਵੀ ਸੂਟ ਹੈਗੇ ਨੇ, ਇਕੱਲੇ ਆਪਣੇ ਕੋਲੇ ਮਸ਼ੀਨ ਵਰਕ ਦੇ ਵੀ ਨੇ। ਜਿਹੜੇ ਇਹ ਸੂਟ ਆਪਾਂ ਦੁਪੱਟਿਆਂ ਨਾਲ ਰੈਡੀ ਕੀਤੇ ਨੇਗੇ। ਪਹਿਲਾ ਸੂਟ ਹੈਗਾ ਆਪਣਾ ਮੋਰ ਪੰਖ। ਆਪਣਾ ਪਹਿਲਾ ਸੂਟ ਹੈਗਾ ਕਿ ਦੇਖੋ ਨੈਚੁਰਲ ਕਰੇਪ ਦਾ ਸੂਟ ਹੈਗਾ, ਮੋਰ ਪੰਖੀ ਇਹਦਾ ਕਲਰ ਹੈਗਾ। ਇਹ ਆਪਾਂ ਦੁਪੱਟੇ ਦੇ ਨਾਲ ਰੈਡੀ ਕੀਤਾ ਹੈਗਾ। ਇਹ ਸੂਟ ਦਾ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਣਾ ਹੈਗਾ। ਇਹਦੇ ਦੋ ਸੈਂਟਰ ਪੈਨਲ ਜਾਣਗੇ ਤੇ ਘੇਰੇ ਦੇ ਉੱਪਰ ਬਹੁਤ ਸੋਹਣਾ ਕੰਮ ਕੀਤਾ ਹੋਇਆ ਇਹਦੇ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ।
ਇਹ ਹੈਗਾ ਦੇਖੋ ਇਹਦੇ ਘੇਰ ਦੇ ਉੱਪਰ ਕੰਮ ਇਸ ਤਰ੍ਹਾਂ ਦਾ ਆਰੀ ਹੈਂਡ ਮਿਕਸ ਕੀਤਾ ਹੋਇਆ। ਜਿਹੜਾ ਇਹ ਦੇਖੋ ਡਿਜ਼ਾਈਨ ਹੈਗਾ, ਦੇਖੋ ਥੋੜਾ ਜਿਹਾ ਆਪਾਂ ਇਹ ਇਕੱਲੀ ਜਰੀ ਦੇ ਨਾਲ ਕੀਤਾ ਹੋਇਆ ਹੈਗਾ, ਜਿਹਦਾ ਬਹੁਤ ਜ਼ਿਆਦਾ ਟ੍ਰੈਂਡ ਹੈਗਾ। ਤੁਸੀਂ ਨੇੜੇ ਤੋਂ ਵੀ ਦੇਖ ਸਕਦੇ ਹੋ, ਆਪਾਂ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦੇ ਆਪਣਾ ਕੰਮ। ਨੀਟ ਐਂਡ ਕਲੀਨ, ਪੂਰਾ ਸਾਫ ਸੁਥਰਾ ਤੁਹਾਨੂੰ ਕੰਮ ਮਿਲੂਗਾ ਇਸ ਤਰ੍ਹਾਂ ਦਾ। ਇਹ ਸਿਰਫ ਆਪਾਂ ਜਰੀ ਦੇ ਨਾਲ ਕੀਤਾ ਹੋਇਆਗਾ। ਤੇ ਇਸੇ ਤਰ੍ਹਾਂ ਦੇਖੋ ਇਹਨਾਂ ਦੇ ਬਾਹਾਂ ਦੇ ਉੱਪਰ ਆਪਾਂ ਕੰਮ ਕੀਤਾ ਹੋਇਆ ਇਸ ਤਰ੍ਹਾਂ। ਜਿਹੜੀ ਵਰਕ ਹੈ ਸਾਰੀ ਦੋਨਾਂ ਬਾਜ਼ੂ ਦੇ ਉੱਪਰ ਹੈਗੀ ਇਸ ਤਰ੍ਹਾਂ ਦੀ, ਤੁਸੀਂ ਦੇਖ ਸਕਦੇ ਹੋ। ਤੇ ਇਸੇ ਤਰ੍ਹਾਂ ਹੀ ਜਿਹੜਾ ਆਪਾਂ ਇਹਦਾ ਦੁਪੱਟਾ ਰੈਡੀ ਕੀਤਾ ਹੈਗਾ, ਆਪਾਂ ਤੁਹਾਨੂੰ ਇਹਦਾ ਦੁਪੱਟਾ ਵੀ ਦਿਖਾਉਣੇ ਆ। ਜੇਕਰ ਤੁਹਾਨੂੰ ਇਹ ਸੂਟ ਪਸੰਦ ਹੋਇਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਇਸ ਤਰ੍ਹਾਂ ਦਾ ਇਹਦਾ ਢਾਈ ਮੀਟਰ ਦਾ ਦੁਪੱਟਾ ਰਹੂਗਾ, ਦੁਪੱਟਾ ਇਹਦਾ ਹਾਫ ਚਨੂਨ ਦਾ ਰਹੂਗਾ, ਨਾ ਭਾਰਤ ਦੀ ਹਾਫ ਚਨੂਨ ਦਾ ਦੁਪੱਟਾ ਹੈਗਾ, ਇਹ ਚੁਤਾਲੀ ਇੰਚ ਪਣੇ ਦਾ ਹੈਗਾ। ਇਹਦੇ ਫੋਰ ਸਾਈਡ ਦੇਖੋ ਆਪਾਂ ਇਸ ਤਰ੍ਹਾਂ ਦਾ ਸਾਰੇ ਦੁਪੱਟੇ ਨੂੰ ਕੰਮ ਕੀਤਾ ਹੋਇਆ। ਇਹਦੇ ਸਿਰਫ ਆਪਣੇ ਦੁਪੱਟੇ ਦੀ ਇਕੱਲੀ ਫਿਨਿਸ਼ਿੰਗ ਰਹਿੰਦੀ ਹੈਗੀ। ਜੇਕਰ ਤੁਹਾਨੂੰ ਇਹ ਸੂਟ ਪਸੰਦ ਆਵੇ ਤਾਂ ਆਪਾਂ ਤੁਹਾਨੂੰ ਫਿਨਿਸ਼ਿੰਗ ਪੱਟੀ ਦੀ ਪੂਰੀ ਕਰਕੇ ਫਿਰ ਇਹ ਸੂਟ ਹੈ ਜਿਹੜਾ ਤੁਹਾਡੇ ਪਾਰਸਲ ਲਗਾਵਾਂਗੇ ਆਪਾਂ। ਤੇ ਇਸ ਤਰ੍ਹਾਂ ਦਾ ਇਹ ਸੂਟ ਹੈਗਾ। ਜੇਕਰ ਤੁਹਾਨੂੰ ਇਹ ਕਲਰ ਡਿਜ਼ਾਈਨ ਪਸੰਦ ਹੈ ਜਾਂ ਕਿਸੇ ਹੋਰ ਫੈਬਰਿਕ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਘਰ ਬੈਠੇ ਸਾਡੇ ਤੋਂ ਇਹ ਸੂਟ ਆਰਡਰ ਕਰ ਸਕਦੇ ਹੋਗੇ। ਇਹ ਹੈਗਾ ਗਾ ਨੈਚੁਰਲ ਕਰੇਪ ਦੇ ਉੱਪਰ ਮੋਰਪੰਖੀ ਕਲਰ। ਇਸ ਤੋਂ ਅਗਲਾ ਸੂਟ ਹੈਗਾ ਗਾ ਨੈਚੁਰਲ ਕਰੇਪ ਦਾ ਹੀ ਇਹ ਵੀ। ਇਹ ਹੈਗਾ ਗਾ ਪੈਚ ਵਰਕ ਦਾ, ਪੈਚ ਵਰਕ ਦਾ ਸੂਟ ਹੈਗਾ। ਜਿਹੜਾ ਇਹਦਾ ਦੁਪੱਟਾ ਹੈਗਾ ਉਹ ਕੱਟ ਵਰਕ ਦਾ ਹੈਗਾ। ਜਿਹੜਾ ਇਹ ਸੂਟ ਹੈਗਾ ਦੇਖੋ ਇਹ ਹੈਗਾ ਪੈਚ ਵਰਕ ਦਾ ਸੂਟ ਹੈ ਇਹ ਇਸ ਤਰ੍ਹਾਂ ਦਾ। ਇਹਦੇ ਦੋ ਲੰਬੇ ਸੈਂਟਰ ਪੈਨਲ, ਇਹਦੀ ਲੈਂਥ ਜਿੰਨੀ ਵੀ ਤੁਸੀਂ ਰੱਖਣਾ ਚਾਹੋ ਰੱਖ ਸਕਦੇ ਹੋ। ਤੇ ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਹਾਂ, ਪੂਰਾ ਨੀਟ ਐਂਡ ਕਲੀਨ, ਪੂਰਾ ਸਾਫ ਸੁਥਰਾ ਤੁਹਾਨੂੰ ਕੰਮ ਮਿਲੂਗਾ। ਇਹਦੇ ਵਿੱਚ ਮਿਰਨ ਵਰਕ ਦੇ ਨਾਲ ਆਪਾਂ ਪੈਚ ਵਰਕ ਜਿਹੜਾ ਕੀਤਾ ਹੋਇਆ ਇਹਦੇ ਉੱਪਰ, ਤੇ ਇਸੇ ਤਰ੍ਹਾਂ ਇਹਦੀ ਬਾਜ਼ੂ ਦੇ ਉੱਪਰ ਕੰਮ ਹੈ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਦੇਖੋ ਇਹ ਇਸ ਤਰ੍ਹਾਂ ਦਾ ਬਾਂਹ ਦੇ ਉੱਪਰ ਕੰਮ ਕਰਿਆ ਹੋਇਆ। ਤੇ ਇਹ ਦੋ ਸੈਂਟਰ ਪੈਨਲ ਜਾਣਗੇ। ਦੁਪੱਟੇ ਨੂੰ ਆਪਾਂ ਸਿਰਫ ਕੱਟ ਵਰਕ ਦਿੱਤੀ ਹੋਈ ਇਸ ਤਰ੍ਹਾਂ ਦੀ, ਤੁਸੀਂ ਦੇਖ ਸਕਦੇ ਹੋ। ਦੁਪੱਟੇ ਨੂੰ ਆਪਾਂ ਦਿੱਤੀ ਹੋਈ ਹੈ ਕੱਟ ਵਰਕ ਦੋ ਕਲਰ ਦੀ। ਤੇ ਇਹ ਹੈਗਾ ਇਹਦਾ ਸੂਟ। ਜੇਕਰ ਤੁਹਾਨੂੰ ਇਹ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਗਏ WhatsApp number ਦੇ ਉੱਪਰ ਸੈਂਡ ਕਰ ਸਕਦੇ ਹੋ ਤੇ ਸੂਟ ਹੈ ਜਿਹੜਾ ਤੁਸੀਂ ਬੁੱਕ ਕਰਵਾ ਸਕਦੇ ਹੋ। ਸਿਲਾਈ ਕਰਵਾਉਣਾ ਨਾ ਕਰਵਾਉਣਾ ਦੇਖੋ ਤੁਹਾਡੀ ਆਪਣੀ ਇੱਛਾ ਹੈਗੀ। ਜੇਕਰ ਤੁਸੀਂ ਸਿਲਾਈ ਨਹੀਂ ਕਰਵਾਉਣੀ ਤਾਂ ਇਦੋਂ ਅਗਲਾ ਸੂਟ ਹੈਗਾ ਬਿਲਕੁਲ ਲਾਈਟ ਕਲਰ ਦਾ ਸੂਟ ਹੈ ਇਹ। ਇਹਦੇ ਉੱਪਰ ਆਪਾਂ ਕੀਤਾ ਹੋਇਆ ਸਿਰਫ ਮਸ਼ੀਨ ਵਰਕ ਦਾ ਕੰਮ ਇਸ ਤਰ੍ਹਾਂ ਦਾ। ਇਹਦੇ ਇੱਕ ਕਾਰਨਰ ਤੇ ਫਲਾਵਰ ਆਊਗਾ ਇਸ ਤਰ੍ਹਾਂ ਦਾ। ਤੇ ਇਹਦੀ ਬਾਜ਼ੂ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਇੱਕ ਫਲਾਵਰ ਦੇ ਨਾਲ ਨੀਚੇ ਕੱਟ ਵਰਕ ਆਊਗੀ।
ਤੇ ਇਹਦੇ ਨਾਲ ਵੀ ਜਿਹੜਾ ਦੁਪੱਟਾ ਹੈਗਾ, ਦੁਪੱਟਾ ਵੀ ਆਪਾਂ ਇਹਦਾ ਵਾਈਟ ਜਿਹੜਾ ਕੱਟ ਵਰਕ ਨੀਚੇ ਘੇਰ ਤੇ ਹੋਇਆ ਹੋਇਆ ਹੈਗਾ, ਉਹਦੇ ਨਾਲ ਆਪਾਂ ਇਹ ਵਾਲਾ ਦੇਖੋ ਦੁਪੱਟਾ ਕੀਤਾ ਹੋਇਆ। ਢਾਈ ਮੀਟਰ ਦਾ ਦੁਪੱਟਾ ਰਹੂਗਾ। ਪੂਰਾ ਨੀਟ ਐਂਡ ਕਲੀਨ ਤੁਹਾਨੂੰ ਕੰਮ ਮਿਲੂਗਾ, ਪੂਰਾ ਸਾਫ ਸੁਥਰਾ ਇਸ ਤਰ੍ਹਾਂ ਦਾ। ਦੇਖੋ, ਇਹਦੇ ਉੱਪਰ ਲੈਸ ਵਗੈਰਾ ਲਗਾਉਣੀ ਕੋਈ ਜ਼ਰੂਰਤ ਨਹੀਂ ਹੈਗੀ। ਤੁਸੀਂ ਨੇੜੇ ਤੋਂ ਕੰਮ ਵੀ ਦੇਖ ਸਕਦੇ ਹੋ, ਪੂਰਾ ਨੀਟ ਐਂਡ ਕਲੀਨ ਪਫ ਦਾ ਕੰਮ ਮਿਲੂਗਾ ਤੁਹਾਨੂੰ, ਤੁਸੀਂ ਦੇਖ ਸਕਦੇ ਹੋ। ਇਹ ਸਿਰਫ ਆਪਣੇ ਇੱਕ ਘੇਰ ਦੇ ਕੋਰਨਰ ਤੇ ਫਲਾਵਰ ਜਿਹੜਾ ਇਹ ਵਾਲਾ ਆਊਗਾ। ਬਿਲਕੁਲ ਸਿੰਪਲ ਸੋਬਰ ਜਿਹਾ ਸੂਟ ਹੈ। ਜੇਕਰ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ। ਇਸ ਤੋਂ ਅਗਲਾ ਸੂਟ ਹੈਗਾ, ਇਹ ਵੀ ਕਸਟਮਰ ਦਾ ਸੂਟ ਹੈਗਾ। ਇਹਨੂੰ ਆਪਾਂ ਵਰਕ ਕਰਨਾ, ਸਿਲਾਈ ਕਰਨਾ, ਸੌਰੀ। ਇਹ ਸਿਲਾਈ ਤੋਂ ਬਾਅਦ ਇਹਦੇ ਦੁਪੱਟਾ ਹੈਗਾ ਜਿਹੜਾ ਆਪਾਂ ਬਾਅਦ ਦੇ ਵਿੱਚੋਂ ਰੈਡੀ ਕਰਨਾਗਾ। ਇਸ ਤਰ੍ਹਾਂ ਦਾ ਇਹਦੇ ਘੇਰ ਦਾ ਕੰਮ ਆ ਜਾਊਗਾ, ਦੋ ਸੈਂਟਰ ਪੈਨਲ ਆਉਣਗੇ ਇਹਦੇ ਇਸ ਤਰ੍ਹਾਂ, ਤੇ ਇਸੇ ਤਰ੍ਹਾਂ ਇੱਕ ਬੂਟਾ ਆਊਗਾ ਦੇਖੋ ਆਪਣੇ ਬਾਜ਼ੂ ਦੇ ਉੱਪਰ। ਤੁਸੀਂ ਕੰਮ ਆਪਾਂ ਤੁਹਾਨੂੰ ਨੇੜੇ ਤੋਂ ਦਿਖਾਉਣੇ ਆ। ਇਹਦੇ ਵਿੱਚ ਆਰੀ ਔਰ ਆਰੀ ਤੇ ਹੈਂਡ ਦਾ ਕੰਮ ਹੈ ਜਿਹੜਾ ਮਿਕਸ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਦਾ ਆਰੀ ਤੇ ਹੈਂਡ ਦਾ ਕੰਮ ਹੈ ਜਿਹੜਾ ਮਿਕਸ ਕੀਤਾ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਸੋਹਣਾ ਕਲਰ ਹੈ। ਤੁਸੀਂ ਦੇਖ ਸਕਦੇ ਹੋ, ਪੂਰਾ ਨੀਟ ਐਂਡ ਕਲੀਨ, ਪੂਰਾ ਸਾਫ ਸੁਥਰਾ ਕੰਮ ਹੈ ਇਹਦੇ ਤੇ। ਇਹ ਹੈਗਾ ਆਪਣੇ ਕਸਟਮਰ ਦਾ ਸੂਟ, ਇਹ ਆਪਾਂ ਸਿਲਾਈ ਕਰਨਾਗਾ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆ, ਕਿਸੇ ਹੋਰ ਫੈਬਰਿਕ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਸੇਮ ਕਲਰ ਦੇ ਉੱਪਰ ਜਾਂ ਕਿਸੇ ਹੋਰ ਕਲਰ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ, ਤਾਂ ਆਪਾਂ ਤੁਹਾਨੂੰ ਇਹ ਕਰਵਾ ਕੇ ਦੇ ਸਕਦੇ ਹਾਂ। ਇਹਦਾ ਦੁਪੱਟਾ ਆਪਾਂ ਕਰਵਾਉਣਾਗਾ। ਦੇਖੋ, ਦੁਪੱਟਾ ਇਹਦੀ ਫਿਨਿਸ਼ਿੰਗ ਲਈ ਗਿਆ ਹੋਇਆ ਹੈਗਾ ਹਜੇ। ਇਸ ਤੋਂ ਅਗਲਾ ਸੂਟ ਹੈਗਾ, ਇਹ ਵੀ ਕਸਟਮਰ ਦਾ ਸੂਟ ਹੈਗਾ। ਇਹ ਵਾਈਟ ਕਲਰ ਦੇ ਉੱਪਰ ਬਣਾਇਆ ਉਹਨਾਂ ਨੇ, ਆਫ ਵਾਈਟ ਕਲਰ ਦਾ ਸੂਟ ਹੈ। ਇਹ ਦੇਖੋ, ਨਵ ਭਾਰਤ ਦੀ ਨੈਚੁਰਲ ਕਰੇਪ ਹੈਗੀ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦੋ ਸੈਂਟਰ ਪੈਨਲ ਜਾਣਗੇ। ਇਹਦੇ ਗਲੇ ਦਾ ਕੰਮ ਆ ਗਿਆ ਉੱਪਰ, ਤੁਸੀਂ ਦੇਖ ਸਕਦੇ ਹੋ। ਨੈਕ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਹੋਇਆ ਇਹਦਾ। ਇਹ ਦੇਖੋ, ਮਸ਼ੀਨ ਤੇ ਬਿਲਕੁਲ ਸਿੰਗਲ ਟਾਂਕੇ ਦਾ ਕੰਮ ਹੈਗਾ ਇਹ। ਤੁਹਾਨੂੰ ਆਪਾਂ ਨੇੜੇ ਤੋਂ ਕੰਮ ਵੀ ਦਿਖਾ ਦਿੰਨੇ ਆ। ਬਿਲਕੁਲ ਸਿੰਗਲ ਟਾਂਕੇ ਦਾ ਕੰਮ ਹੈ, ਕਿਉਂਕਿ ਇਹ ਕੰਮ ਥੋੜਾ ਜਿਹਾ ਬਣਾਉਣ ਵੇਲੇ ਜਿਹੜੀ ਦਿੱਕਤ ਆਉਂਦੀ, ਦੇਖੋ ਜਿਹੜਾ ਇਹ ਕੰਮ ਹੈਗਾ ਪੂਰੀ ਸਫਾਈ ਦੇ ਨਾਲ ਆਪਾਂ ਕਰਨਾ ਪੈਂਦਾ। ਸਿੰਗਲ ਟਾਂਕੇ ਦਾ ਕੰਮ ਹੈ, ਬਿਲਕੁਲ ਬਰੀਕ ਦਾ। ਇਹਦਾ ਥੋੜਾ ਜਿਹਾ ਰੇਟ ਆਪਾਂ ਨੂੰ ਕੀ ਹੁੰਦਾ ਹੈਗਾ, ਥੋੜਾ ਜਿਹਾ ਕੋਸਟਲੀ ਪੈ ਜਾਂਦਾ, ਕਿਉਂਕਿ ਪਫ ਕੰਮ ਹੁੰਦਾ ਜਿਹੜਾ ਉਹ ਥੋੜਾ ਜਿਹਾ ਆਪਣਾ ਜਲਦੀ ਹੋ ਜਾਂਦਾ। ਇਹ ਕੰਮ ਬਾਰ-ਬਾਰ ਮਸ਼ੀਨ ਉੱਥੇ ਘੁੰਮਣੀ, ਉੱਥੇ ਉਹ ਕਰਨਾ, ਤਾਂ ਇਹਦੇ ਨਾਲ ਜਿਹੜਾ ਆਪਣਾ ਕੰਮ ਤੇ ਟਾਈਮ ਲੱਗ ਜਾਂਦਾ। ਇਸ ਤਰ੍ਹਾਂ ਦੇਖੋ, ਇਹਦੇ ਬਾਂਹ ਦੇ ਉੱਪਰ ਕੰਮ ਕੀਤਾ ਹੋਇਆ, ਜਰੀ ਦੇ ਨਾਲ ਦੋ ਸੈਂਟਰ ਪੈਨਲ ਜਾਣਗੇ ਇਹਦੇ, ਤੇ ਨੀਚੇ ਘੇਰ ਦੇ ਉੱਪਰ ਵੀ ਇਸ ਤਰ੍ਹਾਂ ਦਾ ਫਲਾਵਰ ਮਿਲੂਗਾ ਤੁਹਾਨੂੰ। ਇਹਦਾ ਦੁਪੱਟਾ ਵੀ ਹਜੇ ਆਪਾਂ ਦੇਖੋ ਡਾਈ ਕਰਕੇ ਜਿਹੜੀ ਫਿਨਿਸ਼ਿੰਗ ਦੀ ਲੈਸ ਪੱਟੀ ਲਗਾਣੀ ਹੈਗੀ ਇਹਦੇ ਤੇ, ਉਹ ਆਪਾਂ ਬਾਅਦ ਦੇ ਵਿੱਚ ਲਗਾਵਾਂਗੇ। ਇਸ ਤਰ੍ਹਾਂ ਦਾ ਬਿਲਕੁਲ ਪਲੇਨ ਆਪਾਂ ਦੁਪੱਟਾ ਰੱਖਣਾ। ਜੇਕਰ ਤੁਹਾਨੂੰ ਇਹ ਵੀ ਡਿਜ਼ਾਈਨ ਪਸੰਦ ਆ, ਤੁਸੀਂ ਇਹ ਸੇਮ ਕਲਰ ਦੇ ਉੱਪਰ ਸੇਮ ਡਿਜ਼ਾਈਨ ਬਣਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਕੇ ਆਪਣੇ ਲਈ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਉਸ ਤੋਂ ਬਾਅਦ ਚ ਹੈਗਾ ਕਿ ਆਪਣੇ ਕੋਲ ਇੱਕ ਵਾਈਟ ਕਲਰ ਦਾ ਸੂਟ ਹੋਰ ਹੈ। ਇਹ ਇਹ ਆਪਾਂ ਸੇਲ ਕਰਨ ਲਈ ਬਣਵਾਇਆ ਹੈਗਾ। ਜੇਕਰ ਤੁਹਾਨੂੰ ਇਹ ਸੂਟ ਪਸੰਦ ਹੋਇਆ ਤਾਂ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋਗੇ। ਸਿਲਾਈ ਨਾ ਕਰਨੀ ਜਾਂ ਨਾ ਕਰਨੀ ਤੁਹਾਡੀ ਆਪਣੀ ਇੱਛਾ। ਤੁਸੀਂ ਇਹਦੇ ਘੇਰ ਦਾ ਕੰਮ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪਫ ਦਾ ਕੰਮ ਹੋਇਆ ਹੋਇਆ ਇਹਦੇ ਉੱਪਰ। ਇਸ ਤਰ੍ਹਾਂ ਜਰੀ ਦੇ ਨਾਲ ਉੱਪਰ ਤੱਕ ਅੰਡਰਆਰਮਸ ਤੱਕ ਦੇਖੋ ਇਹਦੇ ਕਲੀਆਂ ਜਾਣਗੀਆਂ, ਅੰਡਰਆਰਮਸ ਤੱਕ ਕਲੀਆਂ ਜਾਣਗੀਆਂ ਇਹਦੀਆਂ। ਤੇ ਤੁਸੀਂ ਕੰਮ ਦੇਖ ਸਕਦੇ ਹੋ ਨੇੜੇ ਤੋਂ, ਬਿਲਕੁਲ ਸਾਫ਼ ਸੁਥਰਾ ਕੰਮ ਮਿਲੂਗਾ ਤੁਹਾਨੂੰ। ਪਫ ਮਸ਼ੀਨ ਦਾ ਕੰਮ ਹੈ ਇਹ, ਜਰੀ ਦੇ ਨਾਲ ਇਹਦੇ ਸੈਂਟਰ ਪੈਨਲ ਜਾਣਗੇ। ਤੇ ਇਸੇ ਤਰ੍ਹਾਂ ਦੇਖੋ ਇਹਦੇ ਨਾਲ ਬਾਜੂ ਦਾ ਕੰਮ ਹੈ। ਬਾਜੂ ਦੇ ਉੱਪਰ ਤੁਹਾਨੂੰ ਇੱਕ ਫਲਾਵਰ ਮਿਲੂਗਾ ਤੇ ਨੀਚੇ ਜਿਹੜਾ ਮਸ਼ੀਨ ਦੇ ਨਾਲ ਜਰੀ ਦਾ ਕੰਮ ਮਿਲੂਗਾ। ਆਪਾਂ ਤੁਹਾਨੂੰ ਇਹਦਾ ਦੁਪੱਟਾ ਵੀ ਦਿਖਾਉਂਦੇ ਆ, ਪਿਓਰ ਔਰਗੈਂਜ਼ਾ ਦਾ ਦੁਪੱਟਾ ਲੱਗਿਆ ਹੋਇਆ ਇਹਦੇ ਨਾਲ ਇਸ ਤਰ੍ਹਾਂ ਦਾ। ਇਸ ਚਾਰੇ ਕੋਰਨਰ ਦੇ ਉੱਪਰ ਦੇਖੋ ਇਸ ਤਰ੍ਹਾਂ ਦਾ ਤੁਹਾਨੂੰ ਫਲਾਵਰ ਮਿਲਣਗੇ ਇਹਦੇ, ਤੇ ਇਸ ਤਰ੍ਹਾਂ ਇਹਦੇ ਫੋਰ ਸਾਈਡ ਮਿਲੂਗੀ ਕੱਟ ਵਰਕ ਜਰੀ ਦੇ ਨਾਲ, ਤੇ ਇੱਕ ਇੱਕ ਫਲਾਵਰ ਮਿਲੂਗਾ ਦੁਪੱਟੇ ਦੇ ਹਾਫ ਦੇ ਵਿੱਚ, ਤੇ ਚਾਰੇ ਕੋਰਨਰ ਦੇ ਉੱਪਰ ਇਸ ਤਰ੍ਹਾਂ ਦੇ ਫਲਾਵਰ ਨੇ। ਜੇਕਰ ਤੁਹਾਨੂੰ ਇਹ ਸੂਟ ਪਸੰਦ ਹੈ ਤਾਂ ਤੁਸੀਂ ਸਾਨੂੰ WhatsApp message ਕਰਕੇ ਸਾਨੂੰ ਡਾਇਰੈਕਟ ਕਾਲ ਵੀ ਲਗਾ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋ, ਤੇ ਇਹ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਕੇ ਜਿਹੜਾ ਸੂਟ ਆ ਤੁਸੀਂ ਆਰਡਰ ਕਰਵਾ ਸਕਦੇ ਹੋਗੇ। ਇਸ ਤੋਂ ਅਗਲਾ ਸੂਟ ਹੈਗਾ ਆਪਣੇ ਕੋਲ ਫੁਲਕਾਰੀ ਦਾ। ਇਹ ਆਪਾਂ ਫੁਲਕਾਰੀ ਦਾ ਸੂਟ ਕਰਵਾਇਆ ਹੈਗਾ ਆਰੀ ਵਰਕ ਦੇ ਵਿੱਚ। ਜੇਕਰ ਤੁਸੀਂ ਇਹੀ ਕੰਮ ਹੱਥੀਂ ਕਰਵਾਉਣਾ ਚਾਹੁੰਦੇ ਹੋਗੇ ਹੈਂਡ ਦੇ ਵਿੱਚ, ਤਾਂ ਥੋੜ੍ਹਾ ਜਿਹਾ ਸੂਟ ਦਾ ਜਿਹੜਾ ਰੇਟ ਹੈਗਾ ਜ਼ਿਆਦਾ ਕੋਸਟਲੀ ਚਲਿਆ ਜਾਂਦਾ। ਇਹਦੇ ਲਈ ਆਪਾਂ ਨੇ ਇਹ ਸੂਟ ਹੈ ਜਿਹੜਾ ਇਹ ਆਪਾਂ ਆਰੀ ਦੇ ਵਿੱਚ ਕਰਵਾਇਆ। ਦੇਖੋ ਜਿਹੜਾ ਆਪਾਂ ਹੱਥੀਂ ਕੰਮ ਕਰਵਾਉਂਦੇ ਹਾਂ, ਹੱਥੀਂ ਕੰਮ ਕਰਵਾਉਣ ਨਾਲ ਜਿਹੜੇ ਇਹਦੇ ਰੇਸ਼ੇ ਹੁੰਦੇ ਨੇ ਦੇਖੋ ਜਰੀ ਦੇ ਰੀਲ ਦੇ, ਤਾਂ ਉਹ ਦੇਖੋ ਲੰਮਾ ਟਾਈਮ ਨਹੀਂ ਕੱਟਦਾ ਹੈਗਾ। ਕਈ ਵਾਰ ਆਪਾਂ ਲੰਮਾ ਟਾਈਮ ਸੂਟ ਪਾਉਣਾ ਚਾਹੁੰਦੇ ਹਾਂ ਤਾਂ ਉਹ ਲੰਮਾ ਟਾਈਮ ਨਹੀਂ ਪੈਂਦਾ, ਇੱਕ ਜਾਂ ਦੋ ਧੂਆਂ ਦੇ ਵਿੱਚ ਜਿਹੜਾ ਕੱਪ ਉੱਤੋਂ ਥਰੈਡ ਹੈਗਾ ਸਾਰਾ ਖਰਾਬ ਹੋ ਜਾਂਦਾ ਹੈਗਾ, ਜਿਹਦੇ ਨਾਲ ਆਪਣੇ ਸੂਟ ਦੀ ਗ੍ਰੇਸ ਹੈ ਬਿਲਕੁਲ ਖਰਾਬ ਹੋ ਜਾਂਦੀ ਹੈ, ਹਨਾ। ਤੇ ਇਹਦੇ ਲਈ ਆਪਾਂ ਜਿਹੜਾ ਤਾਂਹੀਓ ਇਹ ਸੂਟ ਜਿਹੜਾ ਆਰੀ ਦੇ ਵਿੱਚ ਕਰਵਾਇਆ ਗਾ, ਤਾਂ ਜੋ ਇਹ ਸੂਟ ਵਧੀਆ ਪਹਿਨਿਆ ਜਾ ਸਕੇ। ਇਹਨੂੰ ਹੈਂਡ ਵਾਸ਼ ਵੀ ਆਪਾਂ ਘਰ ਹੀ ਕਰ ਸਕਦੇ ਹਾਂ। ਇਹਦਾ ਦੇਖੋ ਹੈਗਾ ਤੇ ਘੇਰ ਦਾ ਕੰਮ, ਤੇ ਉੱਪਰ ਤੱਕ ਇਸ ਤਰ੍ਹਾਂ ਜਾਣਗੀਆਂ ਬੂਟੀਆਂ ਇਹਦੇ ਉੱਪਰ, ਜਿਹੜੇ ਕਲਰਾਂ ਦੀ ਵਰਕ ਆ ਉਸੇ ਕਲਰ ਦੀਆਂ ਦੇਖੋ ਬੂਟੀਆਂ ਜਾਣਗੀਆਂ ਉੱਪਰ ਤੱਕ। ਤੇ ਇਸੇ ਤਰ੍ਹਾਂ ਦੇਖੋ ਪੂਰਾ ਹੈਵੀ ਕੰਮ ਹੈਗਾ ਬਾਹਾਂ ਦੇ ਉੱਪਰ। ਇਹ ਕਹਿੰਦੀ ਬਾਹਾਂ ਦੇ ਉੱਪਰ ਕੰਮ, ਇਹ ਕੰਮ ਆਪਾਂ ਆਰੀ ਦੇ ਵਿੱਚ ਕਰਵਾਇਆ ਗਾ। ਦੇਖੋ ਮੇਰੀ ਰਾਏ ਤੁਹਾਨੂੰ ਇਹੀ ਰਹੂਗੀ ਵੀ ਜਿਹੜਾ ਤੁਸੀਂ ਇਹ ਹੱਥੀਂ ਕੰਮ ਕਰਵਾਉਣਾ ਗਾ, ਇਹਦੀ ਥਾਂ ਤੇ ਤੁਸੀਂ ਇਹੀ ਕੰਮ ਆਰੀ ਜਾਂ ਮਸ਼ੀਨ ਦੇ ਵਿੱਚ ਕਰਵਾਉਂਗੇ ਤਾਂ ਜਿਹੜਾ ਤੁਹਾਡੇ ਸੂਟ ਦੀ ਲਾਈਫ ਵੀ ਬਣ ਜੂਗੀ ਵਧੀਆ, ਤੇ ਤੁਸੀਂ ਇਹ ਸੂਟ ਨੂੰ ਲੰਮਾ ਟਾਈਮ ਵੀ ਪਹਿਨ ਸਕਦੇ ਹੋ, ਕਿਉਂਕਿ ਹੱਥ ਵਾਲਾ ਕੰਮ ਥੋੜ੍ਹਾ ਜਿਹਾ ਪੈਂਦਾ ਵੀ ਕੋਸਟਲੀ ਹੈ ਤੇ ਆਪਣੇ ਤੋਂ ਲੰਮਾ ਟਾਈਮ ਹੈ ਜਿਹੜਾ ਉਹ ਨਹੀਂ ਪੈਂਦਾ। ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ। ਦੁਪੱਟੇ ਦੇ ਦੋਨੇ ਪੱਲਿਆਂ ਦੇ ਉੱਪਰ ਤੁਹਾਨੂੰ ਕੰਮ ਹੈਵੀ ਮਿਲੂਗਾ ਇਸ ਤਰ੍ਹਾਂ ਦਾ, ਸਾਰਾ ਦੁਪੱਟਾ ਪੂਰਾ ਹੈਵੀ ਹੈ ਇਹਦਾ। ਫੋਰ ਸਾਈਡ ਇਹਦੇ ਦੇਖੋ ਇਸ ਤਰ੍ਹਾਂ ਦੀ ਤੁਹਾਨੂੰ ਇਹ ਪੱਟੀ ਮਿਲੂਗੀ, ਇਹਦੇ ਫਿਨਿਸ਼ਿੰਗ ਪੱਟੀ ਹਲੇ ਆਪਾਂ ਕਰਨੀ ਹੈਗੀ। ਜੇਕਰ ਤੁਹਾਨੂੰ ਸੂਟ ਪਸੰਦ ਹੋਇਆ ਤਾਂ ਇਹਦੀ ਆਪਾਂ ਤੁਹਾਨੂੰ ਜਿਹੜੀ ਫਿਨਿਸ਼ਿੰਗ ਪੱਟੀ ਆ ਆਪਾਂ ਕਰਕੇ ਦੇਵਾਂਗੇ। ਇਸ ਤਰ੍ਹਾਂ ਦਾ ਦੇਖੋ ਇਹ ਸੂਟ ਹੈਗਾ। ਜੇਕਰ ਤੁਹਾਨੂੰ ਇਹ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ ਤੇ ਆਪਣੇ ਲਈ ਜਿਹੜਾ ਘਰ ਬੈਠੇ ਸੂਟ ਆ ਤੁਸੀਂ ਮੰਗਵਾ ਸਕਦੇ ਹੋ। ਸਿਲਾਈ ਕਰਵਾਉਣੀ ਨਾ ਕਰਵਾਉਣੀ ਤੁਹਾਡੀ ਆਪਣੀ ਇੱਛਾ ਹੈਗੀ। ਇਸ ਤੋਂ ਬਾਅਦ ਹੈਗਾ ਦੇਖੋ ਇਹ ਵੀ ਕਸਟਮਰ ਦਾ ਸੂਟ ਹੈਗਾ ਜਿਹੜਾ ਆਪਾਂ ਇਹ ਵਾਲਾ ਕਰਵਾਇਆ ਹੈਗਾ, ਐਮਬਰਸੀਏ ਜਿਹਾ ਸੂਟ ਹੈ, ਇਹ ਬਹੁਤ ਹੀ ਸੋਹਣਾ ਯੈਲੋ ਕਲਰ ਹੈਗਾ। ਇਹ ਆਪਾਂ ਕਲਰ ਦੇਖੋ ਕਸਟਮਰ ਦੀ ਡਿਮਾਂਡ ਤੇ ਡਾਈ ਕਰਵਾਇਆ ਹੈਗਾ, ਨਾ ਭਾਰਤ ਦੀ ਨੈਚੁਰਲ ਕਰੇਵ ਹੈ ਇਹ। ਦੇਖੋ ਇਹ ਤਾਂ ਹੈਗਾ ਇਹਦੇ ਘੇਰ ਦਾ ਕੰਮ ਤੇ ਇਸੇ ਤਰ੍ਹਾਂ ਹੈਗਾ ਇਹਨਾਂ ਦੇ ਦੇਖੋ ਪੌਂਚਿਆਂ ਦਾ ਕੰਮ ਤੇ ਬਾਹਾਂ ਦਾ ਕੰਮ। ਇਹਦੇ ਬਾਹਾਂ ਦਾ ਕੰਮ ਆ ਗਿਆ, ਇਹ ਪੌਂਚਿਆਂ ਦਾ ਕੰਮ ਆ ਗਿਆ। ਤੇ ਤੁਹਾਨੂੰ ਆਪਾਂ ਨੇੜੇ ਤੋਂ ਕੰਮ ਵੀ ਦਿਖਾ ਦਿੰਦੇ ਹਾਂ, ਪੂਰਾ ਸਾਫ ਸੁਥਰਾ ਤੁਹਾਨੂੰ ਕੰਮ ਮਿਲੂਗਾ ਇਸ ਤਰ੍ਹਾਂ ਦਾ। ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ, ਦੁਪੱਟਾ ਦੇਖੋ ਆਪਾਂ ਫਿਨਿਸ਼ਿੰਗ ਪੱਟੀ ਦੇ ਕੇ ਇਹਨੂੰ ਰੈਡੀ ਕੀਤਾ। ਕਸਟਮਰ ਨੇ ਦੇਖੋ ਗੋਲਡਨ ਇਹਦੇ ਥੱਲੇ ਪੱਟੀ ਲਵਾਈ ਹੈਗੀ, ਆਪਾਂ ਉਸੇ ਤਰ੍ਹਾਂ ਦੀ ਪੱਟੀ ਦੇ ਕੇ ਇਹਨੂੰ ਰੈਡੀ ਕੀਤਾ ਹੈਗਾ। ਤੁਸੀਂ ਦੇਖ ਸਕਦੇ ਹੋ ਢਾਈ ਮੀਟਰ ਦਾ ਦੁਪੱਟਾ ਤੇ ਨਾਲ ਆਪਾਂ ਇਹਦੇ ਉੱਪਰ ਕੀਤੀ ਹੈਗੀ ਫੋਰ ਸਾਈਡ ਵਰਕ। ਇਹਨਾਂ ਨੇ ਦੁਪੱਟਾ ਵੀ ਜਿਹੜਾ ਕਸਟਮਰ ਨੇ ਆਪਾਂ ਤੋਂ ਰੈਡੀ ਕਰਵਾਇਆ ਹੈਗਾ ਇਸ ਤਰ੍ਹਾਂ ਦਾ, ਤੁਸੀਂ ਦੇਖ ਸਕਦੇ ਹੋ। ਪੂਰਾ ਸਾਫ ਸੁਥਰਾ ਤੁਹਾਨੂੰ ਕੰਮ ਮਿਲੂਗਾ। ਇਹ ਨਹੀਂ ਹੈਗਾ ਵੀ ਕੋਈ ਕੰਮ ਦੇ ਵਿੱਚ ਆਪਾਂ ਕੋਈ ਕਮੀ ਪੇਸ਼ੀ ਰੱਖਾਂਗੇ, ਆਪਾਂ ਕਸਟਮਰ ਦੇ ਕਹਿਣ ਤੋਂ ਥੋੜਾ ਕੰਮ ਜ਼ਿਆਦਾ ਹੀ ਕਰਵਾਉਂਦੇ ਆ ਤੇ ਜਿਹਦੇ ਲਈ ਦੇਖੋ ਕਸਟਮਰ ਨੂੰ ਵੀ ਵਧੀਆ ਲੱਗਦਾ ਨਾ ਵੀ ਸਾਡੀ ਚੀਜ਼ ਜਿਹੜੀ ਵਧੀਆ ਬਣ ਕੇ ਆਈ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣੇ ਦੁਪੱਟੇ ਨੂੰ ਫਿਨਿਸ਼ਿੰਗ ਆਈ ਹੈ। ਜੇਕਰ ਤੁਹਾਨੂੰ ਇਹ ਸੂਟ ਪਸੰਦ ਹੈਗਾ ਤਾਂ ਤੁਸੀਂ ਇਹ ਕਲਰ ਦੇ ਉੱਪਰ ਜਾਂ ਕਿਸੇ ਹੋਰ ਕਲਰ ਦੇ ਉੱਪਰ ਵੀ ਇਹਨੂੰ ਬਣਵਾ ਸਕਦੇ ਹੋ। ਇਹੀ ਡਿਜ਼ਾਈਨ ਨੂੰ ਤੁਸੀਂ ਥੋੜਾ ਜਿਹਾ ਹੈਵੀ ਵੀ ਬਣਾ ਸਕਦੇ ਹੋ। ਇਹ ਨਹੀਂ ਹੈਗਾ ਵੀ ਤੁਸੀਂ ਹਲਕਾ ਬਣਵਾਉਣਾ, ਇਸ ਨੂੰ ਜ਼ਿਆਦਾ ਹੈਵੀ ਵੀ ਆਪਾਂ ਬਣਾ ਸਕਦੇ ਹਾਂ। ਜੇਕਰ ਤੁਹਾਨੂੰ ਇਹ ਸੂਟ ਪਸੰਦ ਆ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ ਤੇ ਆਪਣੇ ਲਈ ਜਿਹੜਾ ਘਰ ਬੈਠੇ ਸੂਟ ਆ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਦੇਖੋ ਸੂਟ ਰੈਡੀ ਕਰਵਾਉਣ ਤੋਂ ਪਹਿਲਾਂ ਜਿਹੜੀ ਤੁਹਾਨੂੰ ਹਾਫ ਪੇਮੈਂਟ ਆ ਪਹਿਲਾਂ ਕਰਨੀ ਪੈਣੀ ਹੈ, ਹਾਫ ਪੇਮੈਂਟ ਤੁਹਾਨੂੰ ਬਾਅਦ ਦੇ ਵਿੱਚ, ਕਿਉਂਕਿ ਜਦੋਂ ਆਪਾਂ ਸੂਟ ਦਾ ਆਰਡਰ ਲੈਂਦੇ ਹੈਗੇ ਤਾਂ ਆਪਾਂ ਹਾਫ ਪੇਮੈਂਟ ਪਹਿਲਾਂ ਲੈਂਦੇ ਹਾਂ ਤੇ ਹਾਫ ਪੇਮੈਂਟ ਹੈ ਜਿਹੜੀ ਆਪਾਂ ਬਾਅਦ ਦੇ ਵਿੱਚ ਲੈਣਾ, ਜਦੋਂ ਸੂਟ ਰੈਡੀ ਹੋ ਕੇ ਆਪਣੇ ਕੋਲ ਆ ਜਾਂਦਾ ਗਾ। ਸੂਟ ਦਾ ਜਦੋਂ ਵੀ ਤੁਸੀਂ ਆਰਡਰ ਦੇਣਾ ਪਲੀਜ਼ ਸਾਨੂੰ ਪੰਦਰਾਂ ਤੋਂ ਵੀਹ ਦਿਨ ਦਾ ਟਾਈਮ ਦਿਆ ਕਰੋ ਤੇ ਪੰਦਰਾਂ ਤੋਂ ਵੀਹ ਦਿਨ ਦਾ ਟਾਈਮ ਅਸੀਂ ਇਸ ਲਈ ਲੈਂਦੇ ਹਾਂ ਕਿਉਂਕਿ ਕਈ ਵਾਰ ਦੇਖੋ ਸਾਡੇ ਵੀ ਕਾਰੀਗਰਾਂ ਕੋਲ ਕੰਮ ਹੈ ਜਿਹੜਾ ਕਾਫੀ ਹੋ ਜਾਂਦਾ ਤੇ ਸਾਨੂੰ ਵਰਕ ਕਰਾਉਣ ਦੇ ਵਿੱਚ ਥੋੜ੍ਹੀ ਦਿੱਕਤ ਹੁੰਦੀ ਹੈਗੀ, ਕਿਉਂਕਿ ਕੰਮ ਦਾ ਉੱਪਰੋਂ ਰਸ਼ ਹੈਗਾ, ਤੁਹਾਨੂੰ ਵੀ ਪਤਾ ਹੈ ਨਾ ਵੀ ਮੇਰੇ ਕੋਲ ਵੀ ਮੈਰਿਜਾਂ ਦਾ ਥੋੜ੍ਹਾ ਜਿਹਾ ਕੰਮ ਦਾ ਜਿਹੜਾ ਬਹੁਤ ਜ਼ਿਆਦਾ ਰਸ਼ ਹੈ, ਤਾਂਹੀਓ ਮੈਂ ਜਿਹੜੇ ਵੀਡੀਓ ਅਪਲੋਡ ਨਹੀਂ ਹੋ ਰਹੀਆਂ। ਮੈਨੂੰ ਉਮੀਦ ਹੈ ਵੀ ਅੱਜ ਵਾਲਾ ਸੂਟ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਏ ਹੋਣਗੇ। ਸੂਟ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।